ਹਾਂਜੀ, ਹੁਣ ਜਿਹੜੀ ਬਿਕਰਮ ਮਜੀਠੀਏ ਤੋਂ ਬਾਅਦ ਬਈ ਸੁਖਬੀਰ ਬਾਦਲ ਦੀ ਖਬਰ ਆ ਗਈ ਹੈ ਸਾਹਮਣੇ। ਸੁਖਬੀਰ ਬਾਦਲ ਨੂੰ ਜਿਹੜਾ ਕਿ ਗੁਰਦੁਆਰੇ ਜਾਂਦੇ ਹੀ ਗ੍ਰਿਫਤਾਰ ਕੀਤਾ ਪੰਜਾਬ ਪੁਲਿਸ ਨੇ। ਤਾਂ ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾਵਾਂਗੇ ਤੇ ਇੱਕ ਜਿਹੜੀ ਸਿਰਫ ਹੁਣ ਪੰਜ ਮਿੰਟ ਦੀ ਆ, ਤਾਂ ਇਹ ਖਬਰ ਵੀ ਸੁਣਾਵਾਂਗੇ। ਤੇ ਜਿਹੜੀ ਹੁਣ ਸੁਣਾਉਣ ਜਾ ਰਹੇ, ਇਹਨੂੰ ਘੰਟਾ ਹੋ ਗਿਆ ਖਬਰ ਆਈ ਨੂੰ, ਤੇ ਜਿਹੜੀ ਇੱਕ ਹੋਰ ਸੁਣਾਵਾਂਗੇ ਇਹਨੂੰ ਪੰਜ ਮਿੰਟ ਹੋਏ ਆ। ਪਹਿਲਾਂ ਇਹ ਸੁਣੋ, ਫਿਰ ਨਾਲ ਦੀ ਨਾਲ ਖਬਰ ਉਹ ਸੁਣਾਵਾਂਗੇ। ਦੋ ਮਿੰਟ ਦੀ ਖਬਰ ਇਹ ਸੁਣੋ, ਫਿਰ ਕਰਦੇ ਆਪਾਂ ਅਗਲੇ ਵਿਚਾਰ ਵੀ ਸਾਂਝੇ, ਤੇ ਸੁਣੋ ਵੀਡੀਓ।
ਗੁਰਦੁਆਰਾ ਸਾਹਿਬ ਤਾਂ ਜਾਣ ਦਿਓ ਯਾਰ, ਕੋਈ ਟਾਈਮਿੰਗ ਹੈ? ਗੁਰਦੁਆਰਾ ਸਾਹਿਬ ਇੱਕ ਘੰਟੇ ਬਾਅਦ ਜਾਣਾ ਸੀ, ਸਾਡੀ ਮਰਜ਼ੀ ਨਾਲ ਯਾਰ, ਗੁਰੂ ਘਰ ਹੈ ਸਾਡਾ, ਸਾਡੀ ਸ਼ਰਧਾ ਹੈ।
ਬਾਦਲ ਦੇ ਕਾਫਲੇ ਨੂੰ ਰਾਹ ਦੇ ਵਿੱਚ ਰੋਕਿਆ ਗਿਆ ਹੈ। ਮਾਹੌਲ ਇੱਥੇ ਤਲਖੀ ਵਾਲਾ ਇਸ ਵਕਤ ਨਜ਼ਰ ਆ ਰਿਹਾ, ਤਣਾਅਪੂਰਨ ਸਥਿਤੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਫ਼ ਤੌਰ ਤੇ ਕਹਿ ਰਹੇ
ਬੈਂਸ ਸਾਹਿਬ, ਤੁਸੀਂ ਤਾਂ ਸਿੱਖ ਹੋ, ਪੱਗ ਵਾਲੇ ਹੋ, ਗੁਰ- ਗੁਰਦੁਆਰਾ ਸਾਹਿਬ ਜਾਣ ਤੋਂ ਕਿਉਂ ਰੋਕ ਰਹੇ ਹੋ ਯਾਰ? ਨਹੀਂ ਫਿਰ ਚਲੋ, ਚਲੋ ਫਿਰ ਚਲੋ ਯਾਰ, ਇਹ ਕੋਈ ਗੱਲ ਥੋੜੀ ਹੈ। ਨਹੀਂ ਰੋਕ ਰਹੇ ਤਾਂ ਚਲੋ ਫਿਰ। ਆਹ ਕੀ ਹੁਣ ਅੱਗੋਂ ਤੁਸੀਂ ਧੱਕਾ ਨਾ ਕਰਿਓ, ਧੱਕਾ ਨਾ ਕਰਿਓ ਯਾਰ।
ਉਹ ਯਾਰ, ਸ਼ਰਮ ਕਰਿਆ ਕਰੋ। ਕੇਜਰੀਵਾਲ ਤੋਂ ਆਪਾਂ ਅੱਗੇ ਆਰਡਰ ਲੈਣੇ ਆ? ਪੰਜਾਬ ਪੁਲਿਸ ਆ ਯਾਰ। ਇਹਨੂੰ ਤਾਂ ਮੈਨੂੰ ਲੱਗਦਾ ਮੇਰੇ ਨਾਲ ਨਾ ਤੁਸੀਂ ਸਾਰੇ ਇਲਾਕੇ ਕੇਜਰੀਵਾਲ ਨੂੰ ਫੜ ਲਓ।
ਸਾਡੇ ਪਿੱਛੇ ਲੋਕੇ ਖੜੇ।
ਐ ਜੇ ਘਟੀਆ ਬੰਦੇ ਨੂੰ ਪੰਜਾਬ ਬਰਬਾਦ ਕਰਤਾ ਇਹਨਾਂ ਨੇ। ਚਲਿਏ।
ਚਲਿਏ ਜੀ, ਗੁਰਦੁਆਰਾ ਸਾਹਿਬ ਜਾਣਾ ਹੈ ਯਾਰ, ਗੁਰਦੁਆਰਾ ਸਾਹਿਬ ਲੈ ਚਲੋ, ਤੁਸੀਂ ਲੈ ਚਲੋ ਸਾਨੂੰ। ਤੁਸੀਂ ਤੁਸੀਂ ਬੱਸ 'ਚ ਪਾ ਕੇ ਲੈ ਜਾਣਾ, ਬੱਸ 'ਚ ਲੈ ਚਲੋ ਸਾਨੂੰ, ਗੁਰਦੁਆਰਾ ਸਾਹਿਬ ਲੈ ਚਲੋ। ਆਪਦੀ ਗੁਰਦੁਆਰਾ ਸਾਹਿਬ ਚੱਲੋ, ਪਰ ਗੱਲ ਕਰਕੇ ਜਾਇਓ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਹੈ।
ਸਾਡੇ ਵੱਲੋਂ ਸਾਡੇ ਸੀਨੀਅਰਸ ਆ ਰਹੇ ਨੇ ਸਰ, ਪੰਜ ਮਿੰਟ ਆਏ ਨੇ ਸਰ, ਪੰਜ ਮਿੰਟ ਦਾ ਗਿਆ, ਪੰਜ ਮਿੰਟ। ਐਸਐਸਪੀ ਸਾਹਿਬ ਨੂੰ ਮਿਲਾ ਲਓ, ਐਸਐਸਪੀ ਸਾਹਿਬ ਆਏ ਪਿੱਛੇ, ਮਿਲਾ ਲਓ, ਗਰੇਵਾਲ ਸਾਹਿਬ ਹੈਗੇ।
ਹਾਂਜੀ। ਹਾਂਜੀ।
ਗਰੇਵਾਲ ਸਾਹਿਬ ਦੱਸੋ।
ਗਰੇਵਾਲ ਸਾਹਿਬ।
ਸਰ, ਆਪਣੇ ਐਸਐਸਪੀ ਹਰਮਨ is coming ਹੋਏ।
ਹੂੰ?
ਹਰਮਨ ਆਪਣੇ ਐਸਐਸਪੀ ਮੋਹਾਲੀ is coming ਪੰਜ ਮਿੰਟ ਆ ਰਹੇ, is coming five minutes.
ਅੱਛਾ।
ਤੇ ਸਰ
ਨਹੀਂ, ਕਿਹਦੀ ਇੰਸਟਰਕਸ਼ਨਸ ਕਿਹਦੀਆਂ ਯਾਰ?
ਸਰ ਤੇ
ਅਮ- ਅਗ- ਅ, ਸਿਸੋਡੀਆ ਦੀ ਕੀ ਅ, ਆਪਣਾ ਕੇਜਰੀਵਾਲ ਦੀ?
ਨਹੀਂ ਸਰ।
ਦੱਸ ਦਿਓ।
ਨਹੀਂ ਸਰ, ਮੈਂ ਤਾਂ
ਉਹ ਮੈਨੂੰ ਉਹ ਦੱਸ ਰਹੇ ਸੀ ਕਿ ਨਹੀਂ ਅ, ਕੀ ਅ, ਅ, ਕੇਜਰੀਵਾਲ ਦੇ ਹੁਕਮ ਆਏ ਆ।
ਮੈਂ ਤਾਂ ਡਿਪਾਰਟਮੈਂਟ ਦਾ ਗਿਆ ਸਰ, ਐਸੀ ਕੋਈ ਗੱਲ ਨਹੀਂ ਇਹੋ ਜਿਹੀ ਲਾ ਸਰ ਕੋਈ ਗਿਆ।
ਨਹੀਂ, ਤੁਹਾਡਾ ਹੁਣ ਚੀਫ ਮਿਨਿਸਟਰ ਨਹੀਂ, ਚੀਫ ਮਿਨਿਸਟਰ ਹੁਣ ਕੌਣ ਆ ਆਪਣਾ ਪੰਜਾਬ ਦਾ? ਮੈਨੂੰ ਤਾਂ ਹਾਲੇ ਪਤਾ ਨਹੀਂ ਲੱਗ ਰਿਹਾ। ਸਹੀ ਦੱਸਿਓ।
ਹਾਂਜੀ, ਇਹ ਸੁਖਬੀਰ ਬਾਦਲ ਇਹਨਾਂ ਨੂੰ ਪੁੱਛ ਰਿਹਾ ਵੀ ਤੁਹਾਡਾ ਚੀਫ ਮਿਨਿਸਟਰ ਕੌਣ ਆ, ਕਿਹਦੇ ਆਰਡਰਾਂ ਤੇ ਤੁਸੀਂ ਜੋ ਇਹ ਸਾਨੂੰ ਰੋਕ ਰਹੇ ਹੋ। ਤਾਂ ਹੁਣ ਇੱਕ ਆਪਾਂ ਵੀਡੀਓ ਹੋਰ ਸੁਣਾਵਾਂਗੇ, ਕਿਉਂਕਿ ਬਈ ਜਿਹੜਾ ਕਿ ਹੁਣ ਬਿਕਰਮ ਮਜੀਠੀਏ ਤੋਂ ਬਾਅਦ ਜਿੰਨੇ ਵੀ ਅਕਾਲੀ ਦਲ ਵਰਕਰ ਆ ਇਹਨਾਂ ਦੇ, ਤਾਂ ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ। ਜੇ ਹੁਣ ਜਿਹੜਾ ਕਿ ਸੁਖਬੀਰ ਬਾਦਲ ਆ, ਇਹ ਕਹਿੰਦੇ ਵੀ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਹੁਣ ਇਹ ਨਹੀਂ ਪੱਕਾ ਪਤਾ ਵੀ ਗੁਰਦੁਆਰਾ ਸਾਹਿਬ ਜਾ ਰਹੇ ਸੀ ਜਾਂ ਜਿਵੇਂ ਮੋਹਾਲੀ ਦੇ ਵਿੱਚ ਅੱਜ ਬਿਕਰਮ ਮਜੀਠੀਏ ਦੀ ਪੇਸ਼ੀ ਆ, ਉੱਥੇ ਜਾ ਰਹੇ ਸੀ, ਕਿਉਂਕਿ ਜਿੰਨੇ ਵੀ ਅਕਾਲੀ ਦਲ ਵਰਕਰ ਆ ਇਹਨਾਂ ਦੇ, ਤਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ, ਡਿਟੇਨ ਕੀਤਾ ਗਿਆ। ਤਾਂ ਜਿਹਦੇ ਵਿੱਚ ਹੁਣ ਇੱਕ ਆਪਾਂ ਖਬਰ ਹੋਰ ਸੁਣਾਵਾਂਗੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿੱਥੇ ਡਿਟੇਨ ਕੀਤਾ ਗਿਆ ਸੀਗਾ। ਹੁਣ ਉਹਨਾਂ ਨੂੰ ਬਾਹਰ ਇਸ ਵਕਤ ਲਿਜਾਇਆ ਜਾ ਰਿਹਾ। ਮੌਕੇ ਦੀ ਇਸ ਵਕਤ ਤਾਜ਼ਾ ਤਸਵੀਰ।
ਦੇਖੋ, ਸਾਡੇ ਨੂੰ ਅਕਾਲੀ ਵਰਕਰਾਂ ਨੂੰ ਅੰਦਰ ਕਰਕੇ ਅਕਾਲੀ ਵਰਕਰਾਂ ਦੇ ਜੋਸ਼ ਨੂੰ ਰੋਕ ਨਹੀਂ ਸਕਦੇ। ਜਿੰਨਾ ਧੱਕਾ ਕਰ ਕੀਤਾ ਅੱਜ ਅੱਜ ਕੇਜਰੀਵਾਲ ਨੇ ਡੀਜੀਪੀ ਨੂੰ ਆਦੇਸ਼ ਦਿੱਤੇ ਕਿ ਪੂਰੇ ਪੰਜਾਬ ਜਿੱਥੇ ਵੀ ਅਕਾਲੀ ਵਰਕਰ ਫੜ ਕੇ ਉਹਨੂੰ ਅੰਦਰ ਕਰ ਦਿਓ। ਇੰਨਾ ਡਰ ਪੈ ਗਿਆ ਅਕਾਲੀ ਵਰਕਰਾਂ ਤੋਂ। ਦੇਖੋ, ਝੂਠ ਦਾ ਝੂਠ ਹੀ ਹੁੰਦਾ ਹੈ, ਝੂਠ ਝੂਠ ਹੀ ਹੁੰਦਾ ਹੈ।
ਬਹੁਤ ਸਾਰੇ ਅਕਾਲੀ ਦਲ ਦੇ ਲੀਡਰਾਂ ਨੂੰ ਜਿਸ ਤਰੀਕੇ
ਪਤਾ ਨਹੀਂ, ਕਹਿੰਦੇ ਤੁਹਾਨੂੰ ਅਨਨੋਨ ਅਨਨੋਨ ਡੈਸਟੀਨੇਸ਼ਨ, ਅਨਨੋਨ ਜਗ੍ਹਾ ਤੇ ਕਹਿੰਦਾ, ਅਸੀਂ ਦੱਸ ਨਹੀਂ ਸਕਦੇ।
ਹਾਂਜੀ, ਇਹ ਸੁਖਬੀਰ ਬਾਦਲ ਆ ਜਿਹਦਾ ਕਹਿਣਾ ਬਈ ਇਹ ਆ ਵੀ ਜਿਹੜਾ ਕਿ ਇਹ ਕੇਜਰੀਵਾਲ ਦੇ ਆਰਡਰਾਂ ਤੇ ਸਾਨੂੰ ਇਹ ਜੋ ਉਹਨਾਂ ਦੇ ਆਰਡਰ ਆ ਵੀ ਕਿਤੇ ਵੀ ਤੁਹਾਨੂੰ ਅਕਾਲੀ ਦਲ ਵਰਕਰ ਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਇਹਨਾਂ ਨੂੰ ਅੱਗੇ ਨਾ ਦਿੱਤਾ ਜਾਣ ਨਾ ਦਿੱਤਾ ਜਾਵੇ। ਤਾਂ ਕਹਿਣ ਦਾ ਮਤਲਬ ਬਈ ਹੁਣ ਜਿਵੇਂ ਅੱਜ ਜਿਹੜਾ ਕਿ ਹੁਣ ਮਜੀਠੀਏ ਦਾ ਅੱਜ ਉਹਨਾਂ ਰਿਮਾਂਡ ਖਤਮ ਆ ਤੇ ਕੋਰਟ ਦੇ ਵਿੱਚ ਪੇਸ਼ੀ ਆ, ਅੱਗੇ ਦਾ ਰਿਮਾਂਡ ਮਿਲ ਸਕਦਾ ਜਾਂ ਨਹੀਂ, ਉਹ ਹਜੇ ਮਾਮਲੇ ਸਾਹਮਣੇ ਆਉਣਗੇ, ਉਹ ਖਬਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਦੇਖਣਾ ਇਹ ਬਣਦਾ ਜਿਹੜੇ ਹਿਸਾਬ ਨਾਲ ਖਬਰਾਂ ਆ ਰਹੀਆਂ ਵੀ ਅੱਗੇ ਵੀ ਰਿਮਾਂਡ ਮਿਲ ਸਕਦਾ ਜਾਂ ਅੱਗੇ ਇਹਨਾਂ ਦੀ ਕਸਟਡੀ ਜਾਂ ਗ੍ਰਿਫਤਾਰੀ ਅੱਗੇ ਦੀ ਹੋਊਗੀ ਜਾਂ ਨਹੀਂ ਹੋਊਗੀ, ਉਹ ਮਾਮਲਾ ਆਪਾਂ ਉਦੋਂ ਸਾਹਮਣਾ ਕਰਾਂ ਉਹ ਤੁਹਾਡੇ ਸਾਹਮਣੇ ਉਦੋਂ ਪੇਸ਼ ਕਰਾਂਗੇ ਜਦੋਂ ਖਬਰ ਆ ਗਈ, ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਪਰ ਜਿਹੜੀਆਂ ਹੁਣ ਦੀਆਂ ਖਬਰਾਂ ਇਹਨਾਂ ਦੇ ਵਿੱਚ ਇਹੀ ਆ ਬਈ ਜਿਹੜਾ ਕਿ ਸੁਖਬੀਰ ਬਾਦਲ ਦੇ ਜਿੰਨੇ ਵੀ ਇਹ ਨਾਲ ਦੇ ਕੋਈ ਵੀ ਵਰਕਰ ਹੈ ਜੋ ਅਕਾਲੀ ਦਲ ਵਰਕਰ, ਤਾਂ ਇਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਹੈ ਤੇ ਜੋ ਸੁਖਬੀਰ ਬਾਦਲ ਨੂੰ ਵੀ। ਤੇ ਦੱਸਿਆ ਜਾਂਦਾ ਵੀ ਜੋ ਬਈ ਜੋ ਬਿਕਰਮ ਮਜੀਠੀਏ ਦੇ ਅੱਜ ਜੋ ਉਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਜਿੱਥੇ ਕਿ ਇਹ ਇਹਨਾਂ ਨੇ ਅੱਜ ਪਹੁੰਚਣਾ ਸੀ, ਇਹ ਕਹਿੰਦੇ ਵੀ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਸੀ ਤੇ ਸਾਨੂੰ ਰੋਕਿਆ ਜਾ ਰਿਹਾ। ਤੇ ਹੁਣ ਬਈ ਪੁਲਿਸ ਕਹਿੰਦੀ ਸਾਡੀ ਡਿਊਟੀ ਆ। ਹੁਣ ਦੇਖਣਾ ਇਹ ਬਣਦਾ ਇਹ ਸੱਚ ਆ ਜਾਂ ਝੂਠ ਆ ਬਈ, ਹਾਲੇ ਤੱਕ ਸਾਹਮਣੇ ਨਹੀਂ ਆਇਆ। ਇਹ ਕਹਿੰਦੇ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸਾਨੂੰ ਰੋਕਿਆ ਜਾਂਦਾ, ਸਾਡੇ ਨਾਲ ਧੱਕਾ ਹੋ ਰਿਹਾ। ਇਹ ਕੇਜਰੀਵਾਲ ਦਾ ਤੇ ਜਿਹੜਾ ਸੀਐਮ ਭਗਵੰਤ ਮਾਨ ਦਾ ਸ਼ਰੇਆਮ ਧੱਕਾ ਵੀ ਜੋ ਵੀ ਜਿੱਥੇ ਵੀ ਮਿਲਦਾ ਕੋਈ ਵੀ ਅਕਾਲੀ ਦਲ ਵਰਕਰ ਤੇ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਲਓ, ਤਾਂ ਇਹਨਾਂ ਦੀ ਗੁੰਡਾਗਰਦੀ ਨਹੀਂ ਚੱਲੂਗੀ। ਇਹ ਜੋ ਇਹਨਾਂ ਦਾ ਕਹਿਣਾ ਸੁਖਬੀਰ ਬਾਦਲ ਦਾ। ਤੇ ਬਈ ਹੁਣ ਜੋ ਕਿ ਅੱਜ ਇਹ ਹੁਣ ਦੀਆਂ ਖਬਰਾਂ ਸਿਰਫ ਪੰਜ ਮਿੰਟ ਹੋਏ ਆ ਖਬਰਾਂ ਇਹਨੂੰ, ਤਾਂ ਤੁਹਾਡੇ ਨਾਲ ਇਹ ਸਾਂਝੀ ਜ਼ਰੂਰ ਕਰਨੀ ਸੀ ਕਿਉਂਕਿ ਖਬਰ ਤੇ ਖਬਰ ਆ ਰਹੀ ਆ। ਜਿਸ ਦਿਨ ਦਾ ਬਿਕਰਮ ਮਜੀਠੀਏ ਨੂੰ ਚੱਕਿਆ ਗਾ ਤੇ ਰਿਮਾਂਡ ਤੇ ਸੱਤ ਦਿਨਾਂ ਤੇ ਆ, ਤੇ ਜੋ ਅੱਜ ਉਹਨਾਂ ਦਾ ਰਿਮਾਂਡ ਖਤਮ ਹੋ ਚੱਲਿਆ ਤੇ ਅੱਗੇ ਦਾ ਰਿਮਾਂਡ ਮਿਲੂ ਜਾਂ ਨਹੀਂ ਮਿਲੂ, ਵਿਜੀਲੈਂਸ ਦਾ ਅੱਗੇ ਦਾ ਕੀ ਕਹਿਣਾ। ਇਹ ਜਿਹੜੀਆਂ ਹੁੰਦੀਆਂ ਖਬਰਾਂ ਜਿਹਦੇ ਵਿੱਚ ਬਈ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ, ਹੁਣ ਅੱਗੇ ਦਾ ਮਾਮਲਾ ਕੀ ਆਊਗਾ ਸਾਹਮਣੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।